ਆ, ਦੁਨੀਆ 'ਚੋਂ ਗਰੀਬ ਤੋਂ ਗਰੀਬ ਬੰਦਾ ਚੜ੍ਹਾਈ ਕਰ ਜੇ, ਉਹਦੇ ਪਿੱਛੇ ਵੀਹ ਪੰਜਾਹ ਬੰਦੇ ਹੁੰਦੇ ਆ। ਗਰੀਬ ਤੋਂ ਗਰੀਬ ਬੰਦਾ ਚੜ੍ਹਾਈ ਕਰ ਜੇ, ਜਿਹਨੂੰ ਪਿੰਡ 'ਚ ਕੋਈ ਵੀ ਨਾ ਨਾ ਜਾਣੇ, ਤਾਂ ਵੀ ਅਗਲਾ ਕਹਿੰਦਾ ਵੀ ਦਾਹ ਸੰਸਕਾਰ ਵਾਸਤੇ ਚਾਰ ਬੰਦੇ ਚੱਲੀਏ ਭਾਈ। ਜੈਤਿਆ, ਦੁਨੀਆ 'ਚੋਂ ਗਰੀਬ ਤੋਂ ਗਰੀਬ ਬੰਦਾ ਗਿਆ ਹੋਵੇ, ਚੜ੍ਹਾਈ ਕਰ ਜਾਵੇ, ਉਹਦੇ ਪਿੱਛੇ ਵੀਹ ਪੰਜਾਹ ਬੰਦੇ ਹੁੰਦੇ ਐ। ਮੇਰੇ ਪਿਤਾ ਨੇ ਹਿੰਦ ਦੀ ਚਾਦਰ ਬਣ ਕੇ ਹਿੰਦ ਨੂੰ ਬਚਾਇਆ। ਜੈਤਿਆ, ਮੇਰੇ ਪਿਤਾ ਦਾ ਸੀਸ ਤੂੰ ਇਕੱਲੇ ਹੀ ਲੈ ਕੇ ਆ ਗਿਆ। ਮੇਰਾ ਮੇਰੇ ਪਿਤਾ ਦੇ ਸੀਸ ਨੂੰ ਲੈਣ ਲੈ ਕੇ ਆਉਣ ਵਾਲੇ ਸਿੱਖ ਤੈਨੂੰ ਮਿਲੇ ਨਹੀਂ। ਤੇ ਭਾਈ ਜੈਤਾ ਜੀ ਨੇ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਬੇਨਤੀ ਕਰੀ, ਮਹਾਰਾਜ, ਚਾਂਦਨੀ ਚੌਂਕ ਦੇ ਵਿੱਚ ਇਕੱਠ ਬਹੁਤ ਸੀ, ਢੰਡੋਰਾ ਪਟਵਾਇਆ ਗਿਆ, ਬੜਾ ਵੱਡਾ ਇਕੱਠ ਸੀ, ਲੋਕ ਸਾਰੇ ਇਕੱਠੇ ਸਨ। ਮਹਾਰਾਜ ਜੀ, ਮੈਂ ਇਕੱਲਾ ਹੀ ਸੀਸ ਲੈ ਕੇ ਆ ਗਿਆ। ਮਹਾਰਾਜ ਜੀ ਕਹਿੰਦੇ, ਕਿਸੇ ਨੂੰ ਕਿਹਾ ਨਹੀਂ ਵੀ ਪਾਤਸ਼ਾਹ ਦਾ ਸੀਸ ਲੈ ਕੇ ਚੱਲੀਏ? ਕਹਿੰਦੇ, ਮਹਾਰਾਜ, ਉੱਥੇ ਪਹਿਚਾਣ ਨਹੀਂ ਹੁੰਦੀ ਸੀ ਆਪਣਾ ਕੌਣ ਤੇ ਬੇਗਾਨਾ ਕੌਣ, ਮੈਂ ਕਿਹਨੂੰ ਕਹਿੰਦਾ, ਮੈਨੂੰ ਕੀ ਪਤਾ ਦੁਸ਼ਮਣ ਕਿਹੜਾ ਤੇ ਮਿੱਤਰ ਕਿਹੜਾ ਇਹਨਾਂ ਵਿੱਚੋਂ। ਮਹਾਰਾਜ ਜੀ, ਮੈਂ ਇਕੱਲਾ ਹੀ ਸੀਸ ਲੈ ਕੇ ਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੇਨਤੀ ਕਰਦਾ ਭਾਈ ਜੈਤਾ ਜੀ, ਪਾਤਸ਼ਾਹ, ਉੱਥੇ ਪਹਿਚਾਣ ਨਹੀਂ ਸੀ ਹੁੰਦੀ, ਇਸ ਕਰਕੇ ਮੈਂ ਗੁਰੂ ਸਾਹਿਬ ਜੀ ਦਾ ਸੀਸ ਇਕੱਲਾ ਹੀ ਲੈ ਕੇ ਆ ਗਿਆ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਸਮਿਆਂ ਵਿੱਚ ਹੀ ਬਚਨ ਕਰਤਾ ਸੀ ਭਾਈ ਜੈਤੇ ਨੂੰ। ਮਹਾਰਾਜ ਕਹਿੰਦੇ, ਜੈਤਿਆ, ਸਮਾਂ ਆਵੇਗਾ ਇਹੋ ਜਿਹਾ, ਤੂੰ ਕਹਿੰਦਾ ਪਹਿਚਾਣ ਨਹੀਂ ਹੁੰਦੀ, ਇਕੱਠ ਬਹੁਤ ਸੀ, ਪਹਿਚਾਣ ਨਹੀਂ ਹੋਈ ਆਪਣਾ ਕੌਣ ਤੇ ਬੇਗਾਨਾ ਕੌਣ, ਸਿੱਖ ਕੌਣ ਤੇ ਦੁਸ਼ਮਣ ਕੌਣ। ਜੈਤਿਆ, ਚੇਤਾ ਰੱਖੀਂ, ਸਮਾਂ ਇੱਕ ਆਵੇਗਾ ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ।